ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਭਾਈ, ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਮੋਟਰ ਬੈਠੇ ਜੀ, ਮੌਸਮ ਬਹੁਤ ਵਧੀਆ, ਸਾਫ ਸੁਥਰਾ ਐਨ ਓਕੇ ਹੋਇਆ ਵਾ ਮੌਸਮ ਹੁਣ। ਬਾਕੀ ਮੀਂਹ ਥੋੜ੍ਹਾ ਜਿਹਾ ਪੈ ਵੱਧੇ ਲਿਆ ਕਿ ਰਿਸਮਾ ਜਿਹਾ ਪਈ ਗਿਆ, ਜਦ ਤਾਂ ਲੱਗਿਆ ਨਹੀਂ ਹੈਗਾ ਬਹੁਤਾ, ਪਾਣੀ ਤਾਂ ਨਹੀਂ ਖੜਿਆ ਦਾ ਖੇਤਾਂ 'ਚ। ਵੀ ਊਂ ਧਰਤੀ ਰਿਸਮੀ ਜਿਹੀ ਹੋ ਗਈ, ਮਸ਼ੀਨਾਂ ਅੱਜ ਵੀ ਨਹੀਂ ਚੱਲੀਆਂ ਹੈਗੀਆਂ ਸਾਡੇ, ਕਿਉਂ ਜੀਰੀ ਜਿਨ੍ਹਾਂ ਦੀ ਪੱਕੀ ਵੀ ਆ ਤਕਰੀਬਨ ਅੱਜ ਖੇਤ 'ਚ ਮਸ਼ੀਨ ਹਲੇ ਵੜੀ ਨਹੀਂ ਹੈਗੀ। ਵੀ ਉਹ ਵੀ ਉੱਚੇ ਖੇਤਾਂ 'ਚ ਵੀ, ਜਿਹੜੇ ਨੀਵੇਂ ਖੇਤ ਆ ਉਹਨਾਂ ਵਿੱਚ ਤਾਂ ਸੌਕਾ ਪਾਣੀ ਜ਼ਿਆਦਾ ਪੈਣ ਕਰਕੇ ਉੱਪਰਲੇ ਖੇਤਾਂ ਦੇ ਉਤਰ ਗਿਆ ਕਿ ਖੱਡਾਂ ਐਤਕੀਂ ਚੂਹਿਆਂ ਨੇ ਬਹੁਤ ਵੱਢੀਆਂ ਹੁੰਦੀਆਂ, ਡੌਲਾਂ ਪੱਟੀਆਂ ਹੀ ਪਈਆਂ ਨੇ ਕਿਸਮ ਦੀਆਂ। ਵੀ ਪਾਣੀ ਚਲੋ ਉਤਰ ਹੀ ਗਿਆ ਮਾੜਾ ਮੋਟਾ, ਨੀਵੇਂ ਖੇਤਾਂ 'ਚ ਹਲੇ ਪਾਣੀ ਹੈਗਾ। ਵੀ ਕੁਛ ਸਾਡੇ ਇੱਥੇ ਚੋਈ 'ਚ ਜਿੱਥੇ ਆਪਾਂ ਨੇ ਪਹਿਲਾਂ ਵੱਢ ਲਏ ਥੋੜ੍ਹੇ ਜਿਹੇ, ਉੱਥੇ ਹੁਣ ਨੇਤਰਾਂ ਦੇ ਖੜ੍ਹੇ ਤੁਹਾਨੂੰ 'ਚ ਹਲੇ ਪਾਣੀ ਚੱਲਣ ਲੱਗ ਗਿਆ, ਸਭ ਟੋਭੇ ਦਾ ਹੀ ਪਾਣੀ ਚੱਲ ਪੈਂਦਾ। ਕਿਉਂ ਮੀਂਹ ਦਾ ਪਾਣੀ ਤਾਂ ਹਿਸਾਬ ਦਾ ਹੀ ਤਾਂ ਬਹੁਤਾ ਹੈ ਨਹੀਂ ਤਾਂ ਫਿਰ ਵੀ ਪਿੰਡਾਂ ਵਿੱਚ ਜਿਹੜਾ ਪਾਣੀ ਗਿਆ, ਉਹ ਟੂਟੀਆਂ ਦਾ ਪਾਣੀ ਵੱਧ ਹੋ ਜਾਂਦਾ, ਫਿਰ ਉਹ ਗੈਲੇ ਚੱਲ ਪੈਂਦਾ ਇੱਕ ਵਾਰ। ਵੀ ਨੀਵੇਂ ਜਗ੍ਹਾ ਪਾਣੀ ਖੜ੍ਹਾ ਹਲੇ, ਬਾਕੀ ਉੱਚੀ ਜਗ੍ਹਾ ਹੀ ਮਸ਼ੀਨ ਚੱਲੀ ਨਹੀਂ ਹੈਗੀ। ਵੀ ਰਸਮਾਂ ਦਾ ਮੀਂਹ ਖਾਸਾ ਪੈ ਲਿਆ। ਚਲੋ ਫਿਰ ਵੀ ਠੀਕ ਹੈ, ਹੋ ਜਾਣਾ ਕੱਲ੍ਹ ਨਹੀਂ ਪਰਸੋਂ ਤੱਕ ਚੱਲ ਪੈਣੀਆਂ ਮਸ਼ੀਨਾਂ, ਖੇਤ ਬੱਤ ਆਉਂਦੇ ਜਾਂਦੇ ਆ, ਦਿਨ ਪਰ ਦਿਨ ਫਰਕ ਪੈਂਦਾ। ਹਵਾ ਪੱਛੋਂ ਚੱਲ ਪਈ। ਵੀ ਹੁਣ ਮੀਂਹ ਦਾ ਵੀ ਥੋੜ੍ਹਾ ਜਿਹਾ ਲੇਟ ਦੱਸਿਆ ਵਾ ਕੰਮ, ਹੁਣ ਨਹੀਂ ਨੇੜੇ ਤੇੜੇ ਹੈਗਾ, ਹੁਣ ਤਾਂ ਚੁਕਾ ਦੂਗਾ ਜੀਰੀ ਜਿਹੜੀ ਇੱਕ ਵਾਰ ਸਾਰੀ। ਵੀ ਬਾਕੀ ਦੇਖਦੇ ਆ ਜੀ, ਡੋਡੀ ਨੂੰ ਬਹੁਤ ਫਰਕ ਪਿਆ ਵਾ, ਜਿਹੜੀ ਬਿਮਾਰੀ ਦਾ ਡਰ ਜ਼ਿਆਦਾ ਨਾ ਆਪਾਂ ਨੂੰ ਵੀ ਬਹੁਤ ਵੱਢਣ ਲੱਗੇ ਉੜਨੀ ਹੈ, ਉਹ ਪਹਿਲਾਂ ਹੀ ਹਨੇਰੀ ਨੇ ਝਾੜਤੀ ਕੁਛ, ਕੁਛ ਮੀਂਹ ਨੇ ਕਰਤੀ ਲੋਟ। ਹੁਣ ਆਸ ਜਿਹੀ ਹੋਈ ਵੀ ਆ ਥੋੜ੍ਹੀ ਜਿਹੀ, ਦਾਣੇ ਦੇਖ ਕੇ ਵਿੱਚ ਚਮਕਦੇ ਆ ਦਾਣੇ, ਕਿ ਉਹ ਡੋਡੀ ਝਾੜਨ ਕਰਕੇ ਵੀ ਕੁਛ ਨਾ ਕੁਛ ਪੱਲੇ ਪਊਗਾ। ਵੀ ਚਲੋ ਬਹੁਤਾ ਨਹੀਂ, ਰੇਟ ਤਾਂ ਮਾੜਾ ਮੋਟਾ ਘਟੂਗਾ ਉਹਦਾ, ਫਿਰ ਵੀ ਡੋਡੀ ਹੈਗੀ ਬਹੁਤ ਹੈ ਪਈ ਹਲੇ ਵੀ, ਉਹਦੇ ਕਰਕੇ ਚੱਕਰ ਹੈ। ਬਾਕੀ ਕੁਛ ਕਟਰ ਮਾਰਿਆ ਪਤਾ ਦੇਖਦੇ ਆ ਗੁੱਜਰ, ਸ਼ਾਇਦ ਕੱਲ੍ਹ ਕੋਲ ਨੂੰ ਫੇਰ ਦੇਣਾ ਉਹ ਬੰਬੂ ਜਿਹਾ ਆਪਣਾ ਜਿਹੜਾ ਹੈਗਾ ਪਿੱਛੇ ਇਕੱਠੇ ਜਿਹੀ ਕਰਨ ਵਾਲਾ, ਤਾਂ ਹੀ ਉਹਦੇ ਕੋਲ ਹਵਾ ਲੱਗਣੀ ਹੈ। ਨਹੀਂ ਇੱਕ ਦੋ ਦਿਨ ਹੋਰ ਲੇਟ ਹੋ ਗਏ, ਨਾਲੇ ਖੇਤ ਬੱਤ ਆ ਜੂਗਾ ਸੈੱਟ ਐਨ ਜਦ ਤੱਕ ਵੀ ਉਹ ਚੱਕਿਆ ਜਾਵੇ, ਫਿਰ ਆਪਾਂ ਠੀਕ ਹੈ। ਕਿ ਇੰਨਾ ਫਿਰ ਪਰਾਲੀ ਜਿਹੜੀ ਹੁਣ ਕਟਰ ਵੱਜਿਆ ਹੋਵੇ ਕਾਬੂ ਕਰਨੀ ਵੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ। ਵੀ ਬਾਕੀ ਠੀਕ ਹੈ, ਮੌਸਮ ਵਧੀਆ ਜੀ, ਮੌਸਮ ਐਨ ਹੁਣ ਓਕੇ ਆ ਸਾਰਾ। ਵੀ ਫਸਲ ਥੋੜ੍ਹੀ ਜਿਹੀ ਐਤਕੀਂ ਕੁਛ ਬਿਮਾਰੀ ਨੇ ਨਾਸ ਮਾਰਿਆ ਵਾ, ਕੁਛ ਮੀਂਹ ਨੇ ਥੋੜ੍ਹਾ ਜਿਹਾ ਉਲਝਾ ਤਾ ਕੰਮ। ਵੀ ਚਲੋ ਫਿਰ ਵੀ ਬਚਾਓ ਆ ਸਾਡੇ ਕੰਨੀ ਤਾਂ ਕਈ ਪਾਸੇ ਦਾ ਬਹੁਤ ਬੁਰਾ ਹਾਲ ਹੋ ਗਿਆ। ਕਿਉਂ ਪਿਛਲੇ ਸਾਲ ਗਿਰੀ ਵੀ ਤੀ ਕਣਕ ਵੀ, ਜੀਰੀ ਆਪਣੀ ਜਮਾਂ ਹੀ ਵਿਛੀ ਵੀ ਤੀ ਚੱਕੀ ਆ, ਉਹਦਾ ਰੇਟ ਵੀ ਵੱਧਤਾ, ਰੇਟ ਵੀ ਤਕਰੀਬਨ ਦੁੱਗਣਾ ਹੀ ਹੋਇਆ ਵਾ ਤਾ। ਜਿਹੜੀ ਚੀਜ਼ ਗਿਰ ਜਾਂਦੀ ਹੈ, ਇੱਕ ਤਾਂ ਊਂ ਘਾਟਾ ਪੈ ਜਾਂਦਾ ਜ਼ਿਮੀਂਦਾਰ ਨੂੰ, ਇੱਕ ਫਿਰ ਵਢਾਈ ਉੱਪਰ ਖਰਚਾ ਵੱਧ ਪੈਣ ਲੱਗ ਜਾਂਦਾ। ਹੁਣ ਪਿੱਛੇ ਆਪਣੇ ਵੀ ਗਿਰੀ ਵੀ ਤੀ, ਬਹੁਤ ਥੱਲੇ ਝੜੀ ਆ, ਮੈਂ ਕਹਿੰਦਾ ਵੀ 4-5 ਕੁਆਂਟਲ ਝੜੀ ਆ ਪਿੱਛੇ। ਵੀ ਐਕਣ ਹੋ ਜਾਂਦਾ ਵੀ ਫਿਰ ਵਢਾਈ ਵੀ ਦੁੱਗਣੀ ਲੈ ਕੇ ਅਗਲਾ, ਕਿ ਵੱਢਣੀ ਵੀ ਹੌਲੀ ਪੈਂਦੀ, ਸਾਰਾ ਮਾਲ ਆ ਜਿਹੜਾ ਵਿੱਚ ਨੂੰ ਨਿਕਲਦਾ ਮਸ਼ੀਨ ਦਾ, ਫਿਰ ਉਹਦਾ ਚੱਕਰ ਪੈ ਜਾਂਦਾ। ਬਾਕੀ ਐਤਕੀਂ ਜੀਰੀਆਂ ਖੜੀਆਂ ਬਹੁਤ ਵਧੀਆ, ਚਲੋ ਮਾੜੀ ਮੋਟੀ ਟੇਢੀਆਂ ਹੋਈਆਂ ਜਿਹੜੀਆਂ ਹੋਈਆਂ, ਵੀ ਇੰਨਾ ਕੁ ਚੱਕ ਹੋ ਜਾਣਾ। ਬਾਕੀ ਮੌਸਮ ਸਹੀ ਰਹੇ, ਮੌਸਮ ਵੈਸੇ ਹੈ ਹੁਣ ਸਹੀ, ਉਹ ਠੀਕ ਹੈ। ਵੀ ਠੀਕ ਆ, ਬਾਕੀ ਦਿਖਾਉਂਦਾ ਜੀ ਹੋਰ ਕਾਰੋਬਾਰ ਤੁਹਾਨੂੰ ਇੱਕ ਵਾਰ ਫੇਰ ਸਾਰੀ ਫਸਲ ਦਾ।
ਜਾਇਜ਼ਾ ਦੇਖਦੇ ਜਾ ਕੇ ਘੁੰਮ ਕੇ ਆਲੇ ਦੁਆਲੇ ਵੀ ਕਿਵੇਂ ਬੱਤ ਆਉਂਦਾ ਕਿ ਨਹੀਂ ਆਉਂਦਾ। ਫਿਰ ਆਪਣਾ ਵੀ ਥੋੜਾ ਜਿਹਾ ਕੰਮ ਰਹਿੰਦਾ ਇੱਥੇ, ਆਹ 1.5 ਕੁ ਵਿੱਘਾ ਫਸਿਆ ਵਾ। ਵੀ ਇਹ ਦੇਖਦੇ ਆ 12-13 ਤਰੀਕ ਤੱਕ ਸਰਬਜੀਤ ਨੇ ਵੱਢਣ ਆਉਣੀ ਮਸ਼ੀਨ, ਵੀ ਜਦੇ ਫਿਰ ਆਪਾਂ ਇਕੱਠੇ ਚੁਕਾ ਦਾਂਗੇ, ਇਹਨਾਂ ਦੀ ਟਰਾਲੀ 'ਤੇ ਲੱਦ ਦੇਣਾ, 5-7 ਕੁਇੰਟਲ ਹੋਣੇ ਆ। ਵੀ ਬਾਕੀ ਠੀਕ ਹੈ ਜੀ, ਦਿਖਾਉਂਦੇ ਹੋਰ ਕਾਰੋਬਾਰ ਜਿਹੜੇ ਚੱਲਦੇ ਆਪਣੇ। ਦੇਖੋ ਜੀ, ਜਾਨ ਮਾਹਲ ਵਾਲੇ ਆਏ ਆ ਵੀ ਇਹਨਾਂ ਨੂੰ ਬਿਮਾਰੀ ਬਹੁਤ ਪਈ ਵੀ ਦਿਖਦੀ ਸੀ। ਬਸ ਹੁਣ ਤਕਰੀਬਨ ਆਹ ਚੀਜ਼ ਦਿਖਣ ਲੱਗ ਗਈ। ਆਇਆ ਡੋਡੀ 'ਚ ਕਿਤੇ ਕਿਤੇ, ਨਹੀਂ ਧਾਨ ਸਾਫ਼ ਹੋ ਗਏ ਵਿੱਚ ਤੇ। ਇੱਧਰ ਵੀ ਇਹਨਾਂ ਦੇ ਵੀ ਇੱਕ ਕਈ ਜਗ੍ਹਾ ਤਾਂ ਹੈਗੀ ਬੱਲ ਜਮਾਂ ਹੀ ਹੋਈ ਵੀ, ਪਰ ਇਹ ਹੁਣ ਉੜਨੇ ਵਾਲਾ ਕੰਮ ਘਟ ਗਿਆ। ਹੁਣ ਨਸਵਾਰ ਜੀ ਵਾਲਾ ਕੰਮ ਹੋ ਗਿਆ। ਹੁਣ ਪੀਲੀ ਪੀਲੀ ਹਲਦੀ ਨਹੀਂ ਰਹੀ ਹੈਗੀ। ਦੇਖੋ ਜੀ, ਕੱਲ ਖੇਤ ਭਰੇ ਖੜੇ ਤੇ ਤਕਰੀਬਨ ਪੀ ਗਏ ਪਾਣੀ, ਜਾਣੀ ਪੈਰ ਤਾਂ ਹਲੇ ਦਬਦਾ। ਪਰਸੋਂ ਕੁ ਤੱਕ ਇਹਨਾਂ ਨੇ ਬੱਤ ਆ ਜਾਣਾ, ਫਿਰ ਚੁਕਾਉਂਦੇ ਆ ਪਰਾਲੀ ਗੁੱਜਰਾਂ ਨੂੰ ਇੱਕ ਵਾਰ। ਇਹ ਬੀਜ ਵੱਧਦਾ ਬਹੁਤ ਹੈ ਵੀ, 7501 ਵੀ ਹੈ ਜੀ। ਝਾੜ ਵਧੀਆ ਰਹੂਗਾ ਇਹਦਾ ਵੀ, ਪਰ ਡੋਡੀ ਨੇ ਥੋੜਾ ਜਿਹਾ ਇਹਦਾ ਨਾਸ ਜਿਹਾ ਜ਼ਿਆਦਾ ਮਾਰਤਾ। ਹਿੰਮਤ ਆਪਾਂ ਨੇ ਬਹੁਤ ਕਰੀ ਤੀ। ਆ ਲਾਗਾਂ ਲੂਗਾਂ ਜਿਹਾ ਵੜਤੇ ਹੁੰਦੇ ਸੀ ਸਾਰੀ, ਕਿਉਂ ਫਿਰ ਇਹ ਵਿੱਚੇ ਚੱਕ ਹੋ ਜਾਣਾ, ਨਹੀਂ ਫਿਰ ਸਾਈਡਾਂ ਪਰ ਦੋ ਦੋ ਸਿਆੜ ਖੜੇ ਰਹਿ ਗਏ ਤੇ ਕੁਛ ਪਰਾਲੀ ਜਿਹੀ ਪਈ ਤੀ, ਉਹ ਫਿਰ ਦੂਰ ਵਾਲੀ ਪਈ ਰਹਿ ਜਾਂਦੀ ਹੈ। ਅੱਜ ਕਣਾ ਵੱਟਾਂ ਦੇ ਨੇੜੇ ਤੇ ਆਪਾਂ ਨੇ ਸਾਫ਼ ਕਰਤੀ ਸੀ ਵੀ ਚੱਕ ਹੋ ਜੂ। ਚਲੋ ਮੀਂਹ ਵਾਲੇ ਨੇ ਥੋੜਾ ਜਿਹਾ ਉਲਝਾ ਦਿੱਤਾ ਕੰਮ, ਵੀ ਹੋ ਜਾਣੀ ਦੋ ਕੁ ਦਿਨ ਦੇ ਵਿੱਚ ਵਿੱਚ ਸੈੱਟ ਇਹ। ਨਾ ਇਹ ਖੱਡਾਂ ਖੁੱਡਾਂ ਜਿਹੀਆਂ ਨਾ, ਇਹਨਾਂ ਚ ਨੂੰ ਪਾਣੀ, ਇਹ ਉੱਚੇ ਖੇਤਾਂ ਦਾ ਪਾਣੀ ਥੱਲੇ ਆ ਜਾਂਦਾ, ਇਹਦਾ ਥੋੜਾ ਜਿਹਾ ਫਰਕ ਪੈ ਜਾਂਦਾ। ਨੀਵੇਂ ਖੇਤਾਂ ਦੇ ਵਿੱਚ ਫਿਰ ਮਸ਼ੀਨ ਦਾ ਥੋੜਾ ਜਿਹਾ ਔਖਾ ਹੋ ਜਾਂਦਾ।
ਕੱਲ੍ਹ ਇਹ ਪਾਣੀ ਗੱਲ ਭਰੇ ਖੜ੍ਹੇ ਤੇ। ਐਤਕੀਂ ਡੋਡੀ ਦੇ ਪੈਣ ਕਰਕੇ ਵੀ ਕਿਸੇ ਨੇ ਲਾਇਆ ਹੀ ਨਹੀਂ ਹੈਗਾ। ਹੁਣ ਆਹ ਦੇਖੋ, ਆਹ ਧਾਨ ਪੱਕੇ ਖੜ੍ਹੇ ਆ, ਇਹਦੇ 'ਚ ਪਾਣੀ ਖੜ੍ਹਾ। ਇਹ ਹੁਣ ਟੋਭੇ ਦਾ ਪਾਣੀ ਚੱਲਦਾ ਇਹਦੇ ਵਿੱਚ ਨੂੰ। ਹੁਣ ਉੱਥੇ ਨੱਕਾ ਲਾਉਣਾ ਪੈਣਾ, ਉੱਥੇ ਗੇਰ ਦੇ ਟਰਾਲੀ ਭਰ ਕੇ ਮਿੱਟੀ ਦੀ, ਤਾਂ ਲੋਟ ਆਉਣਾ। ਪਹਿਲਾਂ ਥੈਲੇ ਲਾਏ ਤੇ ਉੱਥੇ, ਨਹੀਂ ਤਾਂ ਪਿੰਡ ਦਾ ਪਾਣੀ ਚੱਲੀ ਹੋ ਜਾਣਾ, ਇਹ ਤਾਂ ਮੁੱਕਣਾ ਹੀ ਹੈ ਕੰਮ। ਆਹ ਤਾਂ ਮੀਂਹ ਦੇ ਪਾਣੀ ਕਰਕੇ ਕੱਢਣਾ ਪੈ ਗਿਆ, ਨਹੀਂ ਖੇਤ ਸੁੱਕਿਆ ਪਿਆ ਤਾ ਇਹ ਬਹੁਤ ਵਧੀਆ। ਦੇਖੋ, ਐਨ ਲਾਗਾਂ ਤੇ ਆਪਾਂ ਨੇ ਕਰਤੀ ਸੀ ਸਾਫ਼ ਇਹ। ਬਾਕੀ ਐਤਕੀਂ ਰੌਣੀਆਂ ਨੂੰ ਬਹੁਤ ਹਰੇਕ ਹੀ ਕਹਿੰਦਾ ਵੀ ਰੌਣੀ ਕਰਨੀ ਪੈਣੀ ਆ। ਦੇਖੋ, ਇਹ ਖੱਡਾਂ 'ਚ ਨਾ ਪਾਣੀ ਉਤਰ ਜਾਂਦਾ ਫਿਰ ਨੀਵੇਂ ਖੇਤਾਂ ਨੂੰ। ਪਰ ਰੌਣੀ ਵਾਲੇ ਨੇ ਕਰਤੇ ਹੁਣ ਸਾਰੇ ਬਰਾਬਰ। ਦੇਖੋ, ਆਹ ਚੀਜ਼ ਥੱਲੇ ਤੇ ਗਿੱਲੀ ਆ। ਇਹ 600 ਰੁਪਇਆ ਲਿੱਤਾ ਜੀ ਕਟਰ ਮਾਰਨੇ ਦਾ ਉਹਨਾਂ ਨੇ, ਵੀ ਚੱਕਣੀ ਉਹਨਾਂ ਦੀ ਹੁੰਦੀ। ਜਾਣੀ ਕਈ ਜਗ੍ਹਾ ਦੇਖਿਆ ਵੀ ਕਈ ਕਹਿੰਦੇ ਵੀ ਸਾਨੂੰ 1000 ਰੁਪਇਆ ਕਿੱਲੇ ਦਿੰਦੇ ਆ ਪਰਾਲੀ ਚੱਕਣ ਦਾ। ਕਈ ਜਗ੍ਹਾ ਫ੍ਰੀ ਮਾਰ ਕੇ ਇੱਕਣੇ ਚੱਕਦੇ ਆ, ਪਰ ਸਾਤੇ 600 ਰੁਪਇਆ ਕਟਰ ਦਾ ਲੈ ਲੈਂਦੇ ਆ। ਅੱਗੇ 500 ਲੈਂਦੇ, ਹੁਣ 600 ਦਿੱਤਾ ਇਹਨਾਂ ਨੇ ਐਤਕੀਂ, ਵੀ ਤਾਂ ਇਹਨਾਂ ਨੇ ਪਰਾਲੀ ਚੱਕਣੀ ਹੈ। ਮੀਂਹ ਖਾਸਾ ਪੈਂਦਾ, ਰਿਸਮਾ ਰਿਸਮਾ ਜਾ ਕੇ ਵੀ ਪੈਰ ਗੜਦੇ ਹਲੇ ਖੇਤਾਂ ਦੇ ਵਿੱਚ। ਆਹ ਲੋ, ਇੱਥੇ ਨੂੰ ਪਾਣੀ ਚੱਲਦਾ ਹਲੇ। ਧਾਨ ਪੱਕੇ ਪਏ ਆ। ਜੇ ਪਾਣੀ ਨਾ ਰੋਕਿਆ ਜਾਵੇ ਤਾਂ ਵੀ ਇਹ 10 ਦਿਨ ਤੱਕ ਘੱਟੋ ਘੱਟ ਵੱਢ ਹੋਣੇ ਆ, ਜੇ ਹੁਣ ਤੇ ਪਾਣੀ ਰੋਕਿਆ ਜਾਵੇ ਤਾਂ।
ਕਿੰਨਾ ਆਤਾ?
ਬ੍ਰੈਡ ਨਹੀਂ ਹੋਏ ਹੈਗੇ। ਇਹਦੇ ਬ੍ਰੈਡ ਨਹੀਂ ਹੈਗੇ।
ਆ ਕਰ ਦੇ ਤੂੰ ਕਰਦਾ, ਬ੍ਰੈਡ ਵੀ ਕਰ ਲਾ, ਦੁਨੀਆ ਆਈ ਜਾਂਦੀ ਸਾਡੇ ਵੱਲ। ਆ ਮੇਰੇ
ਬਰਗਰ ਵੀ ਕਰ ਲਿਆ ਤਾਂ ਤਿਆਰ। ਦੂਆ ਬੰਦਾ ਕਿੱਥੇ ਤੇਰਾ, ਦੂਆ ਬੰਦਾ? ਹੈਂ? ਗਿਆ? ਬੜੀ ਛੇਤੀ ਛੁੱਟੀ ਕਰਦੇ ਤੁਸੀਂ। ਪਰਚੀਆਂ ਤਾਂ ਪਹਿਲੇ ਹੀ ਬਹੁਤ ਬੜੀ ਬੈਠਾ ਹੈ ਹਲੇ।
ਇਹਨੂੰ ਸਾਫ਼ ਤਾਂ ਕਰਨਾ ਹੈ।
किसको?
ਆਹ, ਹੋਰ
प्याज काटा हूँ इस पे।
ਕੱਟ ਬਾਈ।
ਕੱਟ।
ਆਹ ਜ਼ਿਆਦਾ ਪਾ ਦੇ।
इसको साइड कर दो अंकल, गम जाएगा।
ਦੂਰ ਦੂਰ ਦੇ ਬਣਾ ਦੇ। ਉੱਥੇ ਪਈ ਆ, ਮੈਂ ਲਾ ਦੂੰਗਾ ਇਹ। ਅੱਛਾ, ਲਾ ਦੇ।
ਨਾ ਕਰਨੇ ਬਰਗਰ ਵੀਰੇ।
ਦੋ ਸਮੋਸੇ ਮੇਰੇ ਵੀ ਪਏ।
ਕਈ ਜਗ੍ਹਾ ਖੇਤ ਬੱਤ ਆ ਗਏ। ਬੂਟੇ ਵਾਲਾ ਖੇਤ ਬਹੁਤ ਛੇਤੀ ਬੱਤ ਆਉਂਦਾ ਜੀ। ਐਤਕੀਂ ਸਾਰਿਆਂ ਦੀ ਬਿਜਾਈਆਂ ਬੂਟਿਆਂ ਦੇ ਵਿੱਚ ਲੇਟੇ ਹੋ ਗਏ ਨੇ, ਕੱਖ ਦੋ ਦੋ ਵਾਰ ਬੀਜ ਹੋ ਜਾਂਦੇ ਆ। ਕੱਖ ਬੀਜਣੇ ਦਿੱਤੇ ਆਪਾਂ ਨੇ, ਬੀਜੇ ਵੀ ਤੇ ਮਾਰਤੇ ਮੀਂਹ ਨੇ। ਵੀ ਮੀਂਹ ਪਿਆ ਹੀ ਐਤਕੀਂ ਬਹੁਤ ਆ। ਵੀ ਸਭ ਦੇ ਕੰਮ ਐਤਕੀਂ ਲੇਟ ਜਿਹਾ ਹੀ ਹੋਇਆ ਵਾ। ਚਲੋ ਆਪਣੇ ਪਾਸ ਡੰਗਰ ਘੱਟ ਤੇ ਜਿਹਦਾ ਡੰਗਰ ਜ਼ਿਆਦਾ ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਅਚਾਰ ਤਾਂ ਐਤਕੀਂ ਅਚਾਰ ਦਾ ਕੰਮ ਚੱਲਣਾ ਤਾਂ ਉਹ ਵੀ ਜਿੱਧਰ ਹਾੜ ਜ਼ਿਆਦਾ ਆਇਆ ਉੱਧਰ ਅਚਾਰ ਬਹੁਤ ਗਿਆ। ਉਹਦੇ ਕਰਕੇ ਹੁਣ ਅਚਾਰ ਦਾ ਰੇਟ ਵੀ ਹਾਈ ਹੋਇਆ ਪਿਆ, ਮਹਿੰਗਾ ਹੋ ਗਿਆ। 750 ਰੁਪਏ ਨੂੰ 50 ਕਿਲੋ ਦੀ ਗੱਠ ਮਿਲਦੀ ਹੈ।
ਬੜਾ ਟਰੈਕਟਰ ਕਾਹਨੂੰ ਸਿਆਣ ਆਉਂਦਾ। ਲਓ ਜੀ, ਇੱਧਰ ਵੀ ਤਿਆਰੀ ਜੀ ਲੱਗ ਗਈ ਹੋਣ। ਸਾਫ ਸਫਾਈ ਹੋ ਗਈ, ਸਮਾਨ ਚੱਕਿਆ ਗਿਆ ਅੰਦਰ ਤੇ ਸੰਭਰਿਆ ਗਿਆ ਸਾਰਾ ਐਨ। ਵੀ ਹੁਣ ਸਮਝ ਲਓ ਵੀ ਹੋ ਜੂਗੀ ਤਿਆਰੀ ਨੇੜੇ ਜੇ। ਸਾਰੇ ਵਿੱਚ ਸਾਫ ਸਫਾਈ ਦਾ ਕਰਤਾ ਐਨ, ਜਿਹੜਾ ਫਾਲਤੂ ਸਮਾਨ ਤੇ ਚੱਕਤਾ। ਵੀ ਜਨਰੇਟਰ ਐਂ ਵੀ ਆ ਗਏ। ਅਸਲ ਵਿੱਚ ਇਹ ਸਲੈਂਸਰ ਉੱਪਰ ਹੈ ਇਹਦਾ, ਇੱਕ ਥੱਲੇ ਇੱਥੇ ਹੁੰਦੀ ਢੋਲਕੀ ਬਣੀ ਵੀ, ਉਹਦੇ ਵਿੱਚ ਫਿਰ ਬਾਤ ਨਹੀਂ ਪਤਾ ਲੱਗਦਾ ਹੈਗਾ। ਇਹ 80,000 ਦਾ ਆਇਆ ਜੀ। ਕਈ ਵੀਰਾਂ ਦੇ ਵਿੱਚ ਕਮੈਂਟ ਆਏ ਤੇ ਕਹਿੰਦੇ ਮਾਸਾ ਜਨਰੇਟਰ ਪੁੱਛੋ ਵੀ ਕਿੰਨੇ ਦਾ ਮਿਲਿਆ ਇਹਨਾਂ ਨੂੰ। 80,000 ਦਾ ਜਨਰੇਟਰ ਮਿਲਿਆ ਜੀ ਇਹ। ਕਾਪਰ ਦੇ ਵਿੱਚ ਲਿਖਿਆ ਹੋਇਆ 100% ਕਾਪਰ। ਬਾਕੀ ਹੁਣ ਢਕਿਆ ਹੋਇਆ ਢੋਲ ਹੈ, ਕਹਿ ਕੁਛ ਨਹੀਂ ਸਕਦੇ ਹੈਗੇ। ਇੱਕ ਦਿਖਾਈ ਦੀ ਬਾਈ ਨੇ ਵੀਡੀਓ, ਕਾਪਰ ਗੱਲ ਕਹਿੰਦੇ ਬਣਾਇਆ ਵਾ, ਉੱਪਰ ਕਾਪਰ, ਵਿੱਚ ਥੱਲੇ ਐਲੂਮੀਨੀਅਮ, ਦੋ ਚੀਜ਼ਾਂ ਕਾ ਬੰਨਿਆ ਵਾ। ਤਾਂ ਕਾਪਰ ਲਿਖਿਆ ਹੋਇਆ ਉੱਪਰ ਹੀ, ਤੇ ਉਹ ਨਹੀਂ ਲਿਖਿਆ ਪਿਆ ਵੀ ਕਿਹੜੀ ਉਹਦਾ ਹਿੰਦ ਦਾ। ਵਧੀਆ ਹੋਇਆ ਜੀ ਹਿੰਦ ਵਾਲੇ ਵੀ, ਲੇਕਿਨ ਕ੍ਰੈਪਟਨ ਹੁੰਦੀ ਨਾ, ਕਹਿੰਦੇ ਹਿੰਦ ਵਾਲਿਆਂ ਦਾ। ਚਲੋ ਦੇਖਦੇ ਬਾਕੀ ਕਦ ਕੁ ਤਿਆਰੀ ਹੁੰਦੀ ਹੈ ਤੇ ਵੈਸੇ ਸਾਫ ਸਫਾਈ ਹੋ ਗਈ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਜੀ।